ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਕਿਹੜੀਆਂ ਗੱਲਾਂ ਸਾਨੂੰ ਹਮੇਸ਼ਾ ਗੁਪਤ ਰੱਖਣੀਆਂ ਚਾਹੀਦੀਆਂ ਹਨ? ਤੁਸੀਂ ਵਿਦਿਆਰਥੀ ਹੋ ਤਾਂ ਭਵਿੱਖ ਦਾ ਟੀਚਾ ਗੁਪਤ ਰੱਖੋ। ਤੁਸੀਂ ਕਿਤੇ ਜਾ ਰਹੇ ਹੋ ਤਾਂ ਮੰਜ਼ਿਲ ਗੁਪਤ ਰੱਖੋ। ਇੱਥੋਂ ਤੱਕ ਕਿ ਬੇਟਾ ਬੇਟੀ ਦੀ ਪ੍ਰੀਖਿਆ ਦਾ ਕੇਂਦਰ ਸ਼ਹਿਰ, ਪਿੰਡ ਤੋਂ ਦੂਰ ਹੋਵੇ ਤਾਂ ਨਾ ਦੱਸੋ। ਆਪਣੀ ਤਨਖਾਹ ਕਿਸੇ ਨੂੰ ਨਾ ਦੱਸੋ, ਇਸ ਨੂੰ ਹਮੇਸ਼ਾ ਗੁਪਤ ਰੱਖੋ। ਤੁਹਾਡੀ ਨੌਕਰੀ ਖੂਫੀਆ ਬਿਊਰੋ 'ਚ ਹੋਵੇ ਤਾਂ ਇਸ ਨੂੰ ਗੁਪਤ ਰੱਖੋ। ਕਿਤੇ ਨੌਕਰੀ ਦਾ ਇੰਟਰਵਿਊ ਦੇਣਾ ਹੈ ਤਾਂ ਇਸ ਗੱਲ ਨੂੰ ਗਵਾਂਢੀ ਤੇ ਦੋਸਤਾਂ ਤੋਂ ਗੁਪਤ ਰੱਖੋ। ਚੋਣ ਹੋ ਜਾਣ ਤੇ ਵੀ ਤਦ ਤੱਕ ਨਾ ਦੱਸੋ ਜਦੋਂ ਤੱਕ ਜੁਆਇਨਿੰਗ ਨਾ ਕਰ ਲਓ। ਤੁਹਾਡਾ ਵਿਆਹ ਹੋਣਾ ਹੋਵੇ ਤਾਂ ਸਹੁਰੇ ਘਰ ਦਾ ਪਤਾ ਵਿਆਹ ਹੋਣ ਤੱਕ ਗੁਪਤ ਰੱਖੋ। ਘਰ 'ਚ ਕਿਤੋਂ ਧਨ ਦੀ ਪ੍ਰਾਪਤੀ ਹੋਈ ਹੋਵੇ ਤਾਂ ਗੁਪਤ ਰੱਖੋ। ਬੈਂਕ ਅਕਾਊਂਟ ਨੰਬਰ ਤੇ ਬੈਂਕ ਦਾ ਨਾਂ ਗੁਪਤ ਰੱਖੋ। ਜਾਇਦਾਦ ਦਾ ਬਟਵਾਰਾ ਹੋ ਰਿਹਾ ਹੋਵੇ ਤਾਂ ਗੱਲ ਪੁਰਸ਼ਾਂ ਵਿਚਕਾਰ ਹੀ ਰਹਿਣੀ ਚਾਹੀਦੀ ਹੈ। ਇੱਥੋਂ ਤੱਕ ਕਿ ਬਹੂ ਨੂੰ ਇਸ ਮਾਮਲੇ ਤੋਂ ਖੁਦ ਨੂੰ ਦੂਰ ਰੱਖਣਾ ਚਾਹੀਦਾ ਹੈ, ਭਾਵ ਜੇਠਾਣੀ ਦਰਾਣੀ ਦਾ ਇਸ ਨਾਲ ਕੋਈ ਲੈਣਾ ਦੇਣਾ ਨਹੀਂ ਹੋਣਾ ਚਾਹੀਦਾ। ਭੈਣ ਬੇਟੀ ਦਾ ਰਿਸ਼ਤਾ ਤੈਅ ਕੀਤਾ ਹੋਵੇ ਤਾਂ ਰਿਸ਼ਤੇ ਦੀ ਗੱਲ ਵਿਆਹ ਹੋਣ ਤੱਕ ਗੁਪਤ ਰੱਖੋ। ਲੜਕੀ ਦਿਖਾਉਂਦੇ ਸਮੇਂ ਗਵਾਂਢਣ ਨੂੰ ਨਾ ਦੱਸੋ। ਅਚਾਨਕ ਆ ਵੀ ਜਾਵੇ ਤਾਂ ਉਸ ਨੂੰ ਬਹਾਨੇ ਨਾਲ ਵਾਪਸ ਭੇਜ ਦਿਓ। ਕਿਸੇ ਗਲਤੀ ਕਰਕੇ ਭੈਣ ਬੇਟੀ ਗਰਭਵਤੀ ਹੋ ਜਾਵੇ ਤਾਂ ਉਸ ਦੇ ਕਰਵਾਏ ਇਲਾਜ ਦੀ ਗੱਲ ਨੂੰ ਗੁਪਤ ਰੱਖੋ। ਭੈਣ ਬੇਟੀ ਦਾ ਕੋਈ ਪ੍ਰੇਮ ਪ੍ਰਸੰਗ ਖੁੱਲ੍ਹ ਗਿਆ ਹੋਵੇ ਤਾਂ ਇਸ ਨੂੰ ਗੁਪਤ ਰੱਖੋ। ਪਤੀ ਪਤਨੀ ਦਾ ਆਪਸੀ ਪ੍ਰੇਮ ਸੰਬੰਧੀ ਗੱਲਬਾਤ ਜਾਂ ਆਪਸੀ ਮਨਮੁਟਾਵ ਦੀ ਗੱਲ ਨੂੰ ਹਮੇਸ਼ਾ ਗੁਪਤ ਰੱਖੋ। ਬੇਟਾ ਵਿਗੜ ਜਾਵੇ ਜਾਂ ਸ਼ਰਾਬ ਜੂਆ ਖੇਡਣ ਲੱਗ ਜਾਵੇ ਤਾਂ ਗੁਪਤ ਰੱਖੋ। ਬੇਟਾ ਵਿਦੇਸ਼ ਪੜ੍ਹਨ ਗਿਆ ਹੋਵੇ ਤਾਂ ਵਿਦੇਸ਼ ਦਾ ਸਹੀ ਨਾਂ ਤੇ ਉਸ ਦਾ ਪਤਾ ਗੁਪਤ ਰੱਖੋ। ਦੁਸ਼ਮਣ ਵਿਦੇਸ਼ ਤੱਕ ਪਿੱਛਾ ਕਰਦੇ ਹਨ। ਜਾਇਦਾਦ ਦੇ ਪੇਪਰ ਗੁਪਤ ਰੱਖੋ। ਨਵੀਂ ਜਾਇਦਾਦ ਖਰੀਦੀ ਹੋਵੇ ਤਾਂ ਜਦੋਂ ਤੱਕ ਜ਼ਰੂਰਤ ਨਾ ਹੋਵੇ ਕਿਸੇ ਨੂੰ ਨਾ ਦੱਸੋ। ਲਾਕਰ ਕਿਸ ਬੈਂਕ 'ਚ ਹੈ, ਇਹ ਵੀ ਗੁਪਤ ਰੱਖੋ।
ਇਸ ਨਾਲ ਸੰਬੰਧਿਤ ਸਲਾਹ ਵੀ ਬੈਂਕ ਮੈਨੇਜਰ ਤੋਂ ਇਲਾਵਾ ਕਿਸੇ ਤੋਂ ਨਾ ਲਓ। ਮੈਨੇਜਰ ਦੀ ਗੈਰ ਮੌਜੂਦਗੀ 'ਚ ਵੀ ਲਾਕਰ ਖੋਲ੍ਹਣ ਤੋਂ ਬਚੋ। ਜਦੋਂ ਉਹ ਆਪਣੀ ਚਾਬੀ ਲਗਾ ਕੇ ਹਟ ਜਾਵੇ ਤਦ ਖੋਲ੍ਹੋ। ਘਰ 'ਚ ਗਹਿਣੇ ਆਏ ਹੋਣ ਤਾਂ ਖਾਸ ਤੌਰ 'ਤੇ ਕੰਮ ਵਾਲੀ ਦੇ ਸਾਹਮਣੇ ਲੈ ਕੇ ਨਾ ਬੈਠੋ। ਕੰਮ ਵਾਲੀ ਨੂੰ ਸਹੇਲੀ ਨਾ ਸਮਝੋ। ਆਪਣਾ ਮੋਬਾਈਲ ਨੰਬਰ ਸਿਰਫ ਖਾਸ ਨਜ਼ਦੀਕੀ ਲੋਕਾਂ ਤੱਕ ਹੀ ਸ਼ੇਅਰ ਕਰੋ, ਪਰੰਤੂ ਕ੍ਰੈਡਿਟ ਡੈਬਿਟ ਕਾਰਡ ਦਾ ਨੰਬਰ ਕਿਸੇ ਨਾਲ ਵੀ ਸ਼ੇਅਰ ਨਾ ਕਰੋ। ਛੋਟੇ ਬਾਰਾਂ ਤੋਂ ਚੌਦਾਂ ਦੀ ਉਮਰ ਤੱਕ ਦੇ ਬੱਚੇ ਸਕੂਲ ਕਿਸ ਵਾਹਨ ਰਾਹੀਂ ਆਉਂਦੇ ਜਾਂਦੇ ਹਨ, ਇਹ ਗੱਲ ਵੀ ਗੁਪਤ ਰੱਖੋ। ਉਹਨਾਂ ਦਾ ਵਾਹਨ ਜੇਕਰ ਸਕੂਲ ਦੁਆਰਾ ਤੈਅ ਨਾ ਹੋਵੇ ਤਾਂ ਡਰਾਈਵਰ ਦਾ ਪੂਰਾ ਪਤਾ ਨੋਟ ਰੱਖੋ। ਕਿਤੇ ਘੁੰਮਣ ਲਈ ਕਈ ਦਿਨ ਜਾਣਾ ਹੋਵੇ ਤਾਂ ਇਹ ਗੱਲ ਗੁਪਤ ਰੱਖੋ। ਚੰਗਾ ਹੋਵੇਗਾ ਤਾਲੇ ਨੂੰ ਛੋਟੇ ਕੱਪੜੇ ਨਾਲ ਢੱਕ ਕੇ ਜਾਓ। ਕਿਸੇ ਗੁਆਂਢੀ ਨੂੰ ਵੀ ਨਾ ਦੱਸੋ ਕਿ ਤੁਸੀਂ ਕਦੋਂ ਵਾਪਸ ਆਓਗੇ। ਘਰ 'ਚ ਜੇਕਰ ਕਿਸੇ ਨੂੰ ਬਹੁਤ ਗੰਭੀਰ ਬਿਮਾਰੀ ਹੋਵੇ ਤਾਂ ਗੁਪਤ ਰੱਖੋ। ਬਾਹਰੀ ਵਿਅਕਤੀ ਦੀ ਮਦਦ ਸਿਰਫ ਐਮਰਜੈਂਸੀ ਹਾਲਤ 'ਚ ਹੀ ਲਓ। ਬੱਚਾ ਫੇਲ ਹੋ ਜਾਵੇ ਤਾਂ ਇਸ ਗੱਲ ਨੂੰ ਗੁਪਤ ਰੱਖੋ, ਨਹੀਂ ਤਾਂ ਗੱਲ ਬਾਹਰ ਆਉਣ 'ਤੇ ਬੱਚੇ ਦੀ ਮਾਨਸਿਕਤਾ 'ਤੇ ਉਲਟ ਅਸਰ ਪਵੇਗਾ। ਵਿਆਹ ਹੋ ਜਾਣ 'ਤੇ ਪਿਛਲੇ ਪ੍ਰੇਮ ਪ੍ਰਸੰਗ ਦੱਸਣ ਦੀ ਲੋੜ ਨਹੀਂ। ਤੁਸੀਂ ਸੁਹਾਗਰਾਤ 'ਚ ਹੀ ਆਪਣੀ ਪੋਲ ਖੋਲ੍ਹ ਦਿੱਤੀ ਤਾਂ ਉਸ ਦੇ ਅੱਗੇ ਜਾ ਕੇ ਗੰਭੀਰ ਨਤੀਜੇ ਹੋਣਗੇ ਤੇ ਹਮੇਸ਼ਾ ਤਾਨੇ ਸੁਣਨ ਨੂੰ ਮਿਲਣਗੇ। ਪਤੀ ਦੇ ਘਰ ਦੀਆਂ ਗੱਲਾਂ ਕਦੇ ਪੇਕੇ ਵਾਲਿਆਂ ਨੂੰ ਨਾ ਦੱਸੋ। ਦੋਸਤੋ, ਵੀਡੀਓ ਪਸੰਦ ਆ ਰਹੀ ਹੈ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਇੱਕ ਸਵਾਲ ਦਾ ਜਵਾਬ ਦਿਓ ਤੇ ਸਾਨੂੰ ਕਮੈਂਟ ਦੇ ਵਿੱਚ ਵੀ ਦੱਸਣਾ ਕਿ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਸਿੱਖਾਂ ਦੇ ਕਿੰਨਵੇਂ ਗੁਰੂ ਹਨ। ਕਿਸੇ ਗਰੀਬ ਨੂੰ ਦਿੱਤੇ ਗਏ ਦਾਨ ਦੀ ਗੱਲ ਉਜਾਗਰ ਨਾ ਕਰੋ। ਕਿਸੇ ਤੋਂ ਕਰਜ਼ ਜਾਂ ਉਧਾਰ ਲੈਣ ਦੀ ਗੱਲ ਕਿਸੇ ਨੂੰ ਨਾ ਦੱਸੋ। ਬਜ਼ੁਰਗ ਦੀ ਲਿਖੀ ਗਈ ਵਸੀਅਤ ਆਪਣੇ ਤੱਕ ਹੀ ਸੀਮਿਤ ਰੱਖੋ ਤੇ ਇਸ ਗੱਲ ਨੂੰ ਬਹੁਤ ਨਜ਼ਦੀਕੀ ਵਕੀਲ ਤੋਂ ਇਲਾਵਾ ਕਿਸੇ ਨੂੰ ਨਾ ਦੱਸੋ। ਜੇਕਰ ਵਾਰਿਸ ਨਲਾਇਕ ਹੋਇਆ ਜਾਂ ਹੋਈ ਤਾਂ ਬਜ਼ੁਰਗ ਤੇ ਵਸੀਅਤ ਆਪਣੇ ਅਨੁਸਾਰ ਲਿਖਵਾਉਣ ਲਈ ਨਜਾਇਜ਼ ਦਬਾਅ ਬਣਾ ਸਕਦੇ ਹਨ।
ਕਈ ਵਾਰ ਨਜ਼ਦੀਕੀ ਰਿਸ਼ਤੇਦਾਰ ਨਾਲ ਕਿਸੇ ਦਾ ਕੋਈ ਗੈਰ ਸਮਾਜਿਕ ਸੰਬੰਧ ਬਣ ਜਾਵੇ ਜਾਂ ਨਜ਼ਦੀਕੀ ਰਿਸ਼ਤੇਦਾਰ ਭਣੋਈਆ ਵਿਸ਼ੇਸ਼ ਤੌਰ ਤੇ ਕੋਈ ਗਲਤ ਕੰਮ ਕਰ ਬੈਠੇ ਤਾਂ ਰਿਸ਼ਤੇਦਾਰ ਨਾਲ ਜੋ ਵੀ ਕਰਨਾ ਹੋਵੇ ਕਰੋ, ਪਰ ਇਹ ਗੱਲ ਘਰ ਪਰਿਵਾਰ ਤੋਂ ਬਾਹਰ ਨਾ ਜਾਣ ਦਿਓ। ਪੁਰਾਣੀ ਕਹਾਵਤ ਹੈ ਕਿ ਪਤੀ ਪਤਨੀ ਨੂੰ ਵੀ ਇੱਕ ਦੂਜੇ ਦੇ ਸਾਹਮਣੇ ਪੂਰੀ ਤਰ੍ਹਾਂ ਖੁੱਲ੍ਹਣਾ ਨਹੀਂ ਚਾਹੀਦਾ। ਮਤਲਬ ਸਮਝੋ, ਜ਼ਮਾਨਾ ਬਹੁਤ ਖਰਾਬ ਹੈ। ਦੋਸਤੋ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ।